ਅਕਾਲ ਜੀ KAUR SANDHU ਵੱਲੋਂ। ਤੇ ਗਾਈਜ਼, ਆਪਣੇ ਹੋ ਗਈ ਟੈਨਸ਼ਨ ਥੋੜੀ ਸੀ ਦੂਰ। ਮੈਨੂੰ ਬੋਝ ਪਿਆ ਸੀ, ਜਦੋਂ ਸੂਟ ਇਕੱਠੇ ਹੋ ਜਾਂਦੇ ਨਾ ਗਾਈਜ਼, ਉਦੋਂ ਥੋੜੀ ਟੈਨਸ਼ਨ ਹੋ ਜਾਂਦੀ ਮੈਨੂੰ। ਰੈਡੀ ਹੋ ਗਏ ਆ ਲਾਈਨਿੰਗ ਵਾਲੇ ਸੂਟ ਤੇ ਬਸ ਆ ਰਹਿ ਗਿਆ ਇੱਕ ਆਇਰਨ ਕਰਨ ਵਾਲਾ, ਬਾਕੀ ਫ੍ਰੀ ਅੱਜ। ਤੇ ਤੂੰ ਕੀ ਕਰਨ ਡਈ ਹੁਣ?
ਕੱਢਾਂ ਕਿੱਦਾਂ ਹੁਣ ਬਾਹਰ?
ਆਏ ਇੰਟਰਲੋਕ ਕੁੜੀ ਸਿੱਖਦੀ ਪਈ ਆ ਤੇ ਮੈਨੂੰ ਲੱਗਦਾ ਇਹਨੇ ਉਡਾ ਦਿੱਤਾ ਕੱਪੜਾ। ਇਹਨੂੰ ਮੈਂ ਤਾਂ ਆਪਦਾ ਹੀ ਦਿੱਤਾ ਸੀਗਾ, ਮੈਂ ਕਿਹਾ ਕਰਦੇ ਖਰਾਬ, ਦੇਖੀ ਜਾਊਗੀ, ਪਰ ਨਵਾਂ ਸੂਟ ਖਰਾਬ ਕਰ ਦਿੱਤਾ ਲੱਗਦਾ।
ਨਹੀਂ।
ਉਡਾਤਾ ਵਾ ਕੱਪੜਾ।
ਆ ਕੱਪੜਾ ਅੜਿਆ ਨਹੀਂ, ਉਹਨੂੰ ਬਾਹਰ ਕਿੱਦਾਂ ਕੱਢਾਂ ਸੀ?
ਬਾਹਰ ਨਹੀਂ, ਅੱਗੇ ਨੂੰ ਚਲਾ, ਫੇਰ ਚਲਾ। ਚੱਲ ਚਲਾਈ ਜਾ, ਚਲਾਈ ਜਾ, ਬਾਹਰ ਕੱਢ ਦੇ ਇਹਨੂੰ। ਇਹਨੂੰ ਪੁੱਟ ਕਰਨਾ। ਓਏ ਕੁੜੀ ਨੇ ਤੋੜ ਦੇਣੀ ਆ ਸੂਈ। ਬੜੀ ਮੁਸ਼ਕਲ ਨਾਲ ਗਾਇਜ਼ ਪੈਂਦੀ ਹੈ ਤੇ ਧਾਗੇ ਬੜੀ ਮੁਸ਼ਕਲ ਨਾਲ ਪੈਂਦੇ, ਤੁਹਾਨੂੰ ਵੀ ਪਤਾ, ਬੁਟੀਕ ਵਾਲਿਆਂ ਨੂੰ ਪਤਾ ਹੁੰਦਾ ਵਾ। ਤੇ ਆਪਾਂ ਪੀਣ ਡਏ ਆ ਚਾਹ। ਚਾਹ ਦੇ ਉੱਤੇ ਮਲਾਈ ਆ ਚੁੱਕੀ ਹੈ, ਸਾਈਡ ਤੇ ਕਰੋ ਤੇ ਬਿਸਕਿਟ ਨਾਲ ਖਾਓ। ਪਹਿਲਾਂ ਚਾਹ ਪੀ ਲੈ। ਗਾਇਜ਼, ਤੁਹਾਨੂੰ ਪਤਾ ਵਾ, ਜਦੋਂ ਨਾ ਕੰਮ 'ਚ ਫ੍ਰੀ ਹੋ ਜਾਈਏ ਨਾ ਥੋੜਾ ਜਿਹਾ, ਕਿੰਨਾ ਮਜ਼ਾ ਜਿਹਾ ਆਉਂਦਾ। ਮੈਂ ਹੋ ਗਈ ਫ੍ਰੀ ਸੂਟ ਹੋ ਕੇ। ਫਟਿਆ ਨਹੀਂ ਆ?
ਨੋ।
ਬਚ ਗਿਆ, ਬਚ ਗਿਆ, ਬਚ ਗਿਆ। ਗਾਇਜ਼, ਬੜੇ ਇਹ ਸਿੱਖਦੀ ਪਈ ਸੀ, ਮੈਨੂੰ ਆਪਦਾ ਹੀ ਸੂਟ ਫੜਾ ਦਿੱਤਾ ਵੀ ਚੱਲ ਕਰ, ਸਿੱਖਣਾ ਤੇ ਹੈ ਹੀ ਆ।
ਉਹ ਵੀ ਨਵਾਂ ਸੂਟ।
ਜੇ ਗਾਇਜ਼ ਆਪਣਾ ਦਈਏ ਨਾ ਇਹਨਾਂ ਨੂੰ ਸੂਟ ਤੇ ਆਪੇ ਇਹਨਾਂ ਨੂੰ ਡਰ ਹੋਊਗਾ ਵੀ ਕਿਤੇ ਖਰਾਬ ਨਾ ਹੋ ਜੇ ਸੂਟ, ਹਨਾ। ਅਸੀਂ ਬੜੇ ਧਿਆਨ ਨਾਲ ਕਰੀਏ ਸੂਟ ਆਪਣਾ, ਨਹੀਂ ਤੇ ਖਰਾਬ ਤਾਂ ਹੋ ਹੀ ਜਾਣਾ ਵਾ ਨਾ। ਤੇ ਆਏ ਉਹ ਮੈਨੂੰ ਗਾਣਾ ਚਲਾ ਜਾ, ਕਿਹੜਾ ਅੱਜ ਮੈਂ ਨਾ, ਕਿਹੜਾ ਵਾ ਗਾਣਾ?
आज मैं ऊपर आसमां नीचे।
नहीं, ये वाला नहीं, उड़ती फिरूं वाला।
उड़ती फिरूं मस्त गगन में, आज
मैं आजाद हूँ लाइन सूटों सी लाइन से।
लाइन से।
आज मैं फ्री हो गई गाइस, हो गए ready suit. Okay bye, subscribe ਕਰ ਦਿਓ ਚੈਨਲ।